ਲੋਕਾਂ لئی اک ਸੰਦੇਸ਼ ਹੈ ਸਾਡੇ ਸਾਰੇ ਜਿਹੜੇ ਪਨੀਰ ਖਾਣ ਦੇ ਸ਼ੌਕੀਨ ਹੈ, ਵਿਆਹਾਂ 'ਚ ਜਾਂ ਫੰਕਸ਼ਨਾਂ 'ਚ ਜਿਹੜਾ ਪਾ ਕੇ ਪਲੇਟਾਂ 'ਚ ਖਾਂਦੇ, ਇਹ ਉੱਥੇ ਹੀ ਜਾਣਾ ਜਿੱਥੇ ਬਹੁਤ 200, 500, 1000 ਬੰਦੇ ਦਾ ਫੰਕਸ਼ਨ ਹੋਣਾ, ਉੱਥੇ ਇਹ ਚੱਲਣਾ। ਉੱਥੇ ਜਿਹੜਾ ਪਲੇਟਾਂ 'ਚ ਪਾ ਕੇ ਲੋਕੀ ਪਨੀਰ ਖਾਣਾ ਕਿਤੇ ਵੀ, ਉਹ ਦੇਖ ਲੈਣ ਵੀ ਕਿੱਡਾ ਕੁ ਮਿਆਰੀ ਪਨੀਰ ਹੈ ਇਹ। ਤੁਸੀਂ ਪਨੀਰ ਸਮਝ ਕੇ ਖਾ ਰਹੇ ਹੋ ਨਾ, ਪਰ ਤੁਹਾਨੂੰ ਲੱਗ ਰਿਹਾ ਪਨੀਰ ਤਾਂ ਉਸ ਮਿਆਰ ਦਾ ਹੈ ਹੀ ਨਹੀਂਗਾ। ਘਰ ਦਾ ਹੀ ਫੂਡ ਸਭ ਤੋਂ ਵਧੀਆ ਹੈ, ਉੱਧਰ ਨੂੰ ਤੁਰਨਾ ਪੈਣਾ ਜੇ ਜੀਂਦੇ ਵਸਦੇ ਰਹਿਣਾ, ਤੰਦਰੁਸਤ ਨਿਆਣੇ ਰੱਖਣੇ ਤਾਂ। ਕੱਪੜੇ 'ਚ ਲਪੇਟਾ ਹੋਇਆ ਪਨੀਰ ਹੈ ਇਹ, ਹਾਈਜੀਨ ਦਾ ਖਿਆਲ ਨਹੀਂ ਤੁਸੀਂ ਰੱਖਿਆ। ਬਰਫ਼ ਜਿਹੜੀ ਕਦੀ ਦੇਖੀ ਫੈਕਟਰੀਆਂ 'ਚ ਬਣਦੀ? ਉਹ ਖਾਣ ਲਈ ਪਰਪਜ਼ ਲਈ ਨਹੀਂ ਦਿੰਦੇ, ਉਹ ਚਿਲਿੰਗ ਪਰਪਜ਼ ਲਈ ਹੈ। ਔਰ ਚਿਲਿੰਗ ਦਾ ਮਤਲਬ ਇਹ ਹੁੰਦਾ ਵੀ ਚੀਜ਼ ਦੇ ਉਹਦੇ ਜਿਹੜੀ ਚੀਜ਼ ਨੂੰ ਠੰਡਾ ਕਰਨਾ ਨਾ, ਉਹਦੇ ਚੋਂ ਡਾਇਰੈਕਟਲੀ ਨਾ ਜਾਵੇ। ਤੁਸੀਂ ਸਿੱਧਾ ਹੀ ਵਿੱਚ ਰੱਖੇ ਹੋਏ ਆ ਤੇ ਕੱਪੜਾ ਤਾਂ ਰੋਕ ਨਹੀਂ ਸਕਦਾ ਉਹਨੂੰ, ਬਰਫ਼ ਨੂੰ। ਉਹ ਬਰਫ਼ ਵਾਲੀ ਚੀਜ਼ ਜੇ ਉਹਦੇ 'ਚ ਬੈਕਟੀਰੀਆ ਆ, ਕੋਈ ਹੈਗਾ, ਹੈ ਨਾ, ਉਹ ਚੀਜ਼ ਉਹ 'ਚ ਜਾਊਗੀ ਪਨੀਰ ਦੇ ਨਾਲ। ਉਹਨੂੰ ਪਨੀਰ ਨੂੰ ਆਪਾਂ ਹਾਈਜੀਨ ਦਾ ਵੀ ਖਿਆਲ ਰੱਖਣਾ ਵੀ ਬੈਕਟੀਰੀਆ ਨਾ ਉਹਦੇ 'ਚ ਚਲ ਜਾਣ, ਖਾ ਕੇ ਬਿਮਾਰ ਹੀ ਨਾ ਹੋ ਜਾਣ ਲੋਕੀ। ਹਿਸਾਬ ਠੀਕ ਕਰ ਲਓ ਆਪਣਾ ਜਰਾ।
ਨਹੀਂ, ਨਹੀਂ, ਹਿਸਾਬ ਸਰ।
ਨਹੀਂ, ਉਦਾਂ ਤਾਂ ਤੁਸੀਂ ਤੁਰਦੇ ਨਹੀਂ। ਇਹ ਤਾਂ ਹੈ ਨਹੀਂ ਵੀ ਉਦਾਂ ਹੀ ਲੁੱਟ ਦਾ ਮਾਲ ਆ ਵੀ ਤੁਹਾਨੂੰ ਪਤਾ ਹੀ ਨਹੀਂ ਹੈਗਾ। ਯਾਰ, ਚੀਜ਼ ਦਾ ਦੱਸੋ ਵੀ ਇੰਨੇ ਕੁਇੰਟਲ ਮੇਰਾ ਮਾਲ ਹੈ, ਤੁਹਾਡੇ ਕੋਲ ਪਤਾ ਹੋਣਾ ਚਾਹੀਦਾ। ਮੈਂ ਬੋਲਾਂ? ਨਹੀਂ, ਜੇ ਕੋਈ ਭੁਲੇਖਾ ਲੱਗਦਾ।
ਨਹੀਂ, ਨਹੀਂ, ਭੁਲੇਖਾ ਤਾਂ ਨਹੀਂ।
ਮਤਲਬ ਤੁਹਾਡੇ ਮੁਤਾਬਕ 300 ਦੇ ਆਸ-ਪਾਸ ਕਿਲੋ ਪਨੀਰ ਬਣਦਾ ਆ, ਤੁਸੀਂ ਕਿੱਦਾਂ ਦੇ ਦਿੰਦੇ 250 ਨੂੰ, ਜਦ ਕਿ ਤੁਹਾਡੇ ਖਰਚੇ ਵੀ ਬਹੁਤ ਹੋਣੇ? ਕਿੱਥੇ ਕਿੱਥੇ ਪਨੀਰ ਦੇਣਾ ਇਹ? ਕਿੱਥੇ ਕਿੱਥੇ ਦੇਣਾ ਜਾ ਕੇ?
ਇਹ ਸਰ ਇੱਕ ਤੇ ਹਰਿਆਣੇ ਭੁੰਗਾ ਜੀ।
ਹਰਿਆਣੇ ਭੁੰਗੇ ਹੀ ਦੇਣਾ, ਅੱਗੇ ਨਹੀਂ ਜਾਣਾ ਕਿਤੇ? ਜਲੰਧਰ ਦੇਣਾ।
ਉਧਰ ਖੜੇ, ਉਧਰ ਖੜੇ ਸਰ, ਉਧਰ ਖੜੇ।
ਆ ਜਾਓ ਜੀ, ਆ ਜਾਓ ਜਨਾਬ। ਪਨੀਰ ਹੈ। ਕਿੱਥੋਂ ਲੈ ਕੇ ਆਏ? ਕਿੱਥੋਂ ਬਣਦਾ? ਗੁਰਦਾਸਪੁਰ। ਗੱਡੀ ਬੰਦ ਕਰੋ, ਗੱਡੀ ਬੰਦ ਕਰੋ। ਕਿਹੜੀ ਜਗ੍ਹਾ ਹੈ? ਆ ਜਾਓ ਇੱਧਰ, ਇੱਧਰ ਆਓ। ਇਹ ਪਨੀਰ ਕਿੱਥੇ ਬਣਦਾ ਗੁਰਦਾਸਪੁਰ?
ਮੱਲੋਵਾਲ ਬਣਦਾ।
ਮੱਲੋਵਾਲ। ਜਰਾ ਉੱਚੀ ਬੋਲ ਕੇ ਦੱਸਣਾ, ਮੈਨੂੰ ਥੋੜਾ ਸੁਣਦਾ ਉੱਚੀ ਆ।
ਅੱਛਾ, ਮੱਲੋਵਾਲ।
ਕੀ ਨਾਂ ਆ ਤੁਹਾਡਾ?
ਮੇਰਾ ਓਂਕਾਰ ਸ਼ਰਮਾ।
ਓਂਕਾਰ ਸ਼ਰਮਾ ਜੀ।
ਹਾਂਜੀ।
ਮੱਲੋਵਾਲ ਕਿੱਥੇ ਕੁ ਹੈਗਾ ਇਹ ਲੋਕੇਸ਼ਨ?
ਲੋਕੇਸ਼ਨ
ਡੇਅਰੀ ਆ, ਕੀ ਆ ਇਹ ਜਿੱਥੇ ਬਣਦਾ?
ਪਲਾਂਟ ਹੀ ਹੈ।
ਪਲਾਂਟ ਹੈ।
ਹਾਂਜੀ।
ਅੱਛਾ, ਕੀ ਨਾਂ ਹੈ ਪਲਾਂਟ ਦਾ?
ਮਾਂ ਦੁਰਗਾ।
ਮਾਂ ਦੁਰਗਾ?
ਹਾਂਜੀ।
ਕਿੱਥੇ? ਕੋਈ ਲੈਂਡ, ਕੋਈ ਹੋਣਾ ਇੰਪੋਰਟੈਂਟ ਚੌਂਕ, ਕੋਈ ਕਿੱਥੇ?
ਨਹਿਰ ਪੰਡੋਰੀ।
ਨਹਿਰ ਪੰਡੋਰੀ।
ਪੰਡੋਰੀ, ਪੰਡੋਰੀ, ਮਹੰਤਾਂ ਦੀ।
ਪੰਡੋਰੀ। ਹੁਣ ਪੂਰਾ ਐਡਰੈਸ ਬੋਲੋ ਜਿੱਥੇ ਬਣਦਾ ਪਨੀਰ, ਕਿੱਥੇ, ਥੋੜ੍ਹਾ ਜਿਹਾ ਸਾਨੂੰ ਜਾਣ।
ਮੱਲੋਵਾਲ ਹੀ ਹੈ ਜੀ, ਮਾਂ ਦੁਰਗਾ ਡੇਅਰੀ।
ਇਹ ਹੈ ਕਿੱਥੇ ਕੁ ਮੱਲੋਵਾਲ?
ਸਰ, ਨਹਿਰ ਪੰਡੋਰੀ, ਮਹੰਤਾਂ।
ਮਹੰਤਾਂ ਦੀ ਪੰਡੋਰੀ। ਇਹ ਮਾਲਕ ਕੌਣ ਆ ਜਿਹੜਾ ਇਹ ਪਲਾਂਟ ਦਾ ਮਾਲਕ ਕੌਣ ਆ?
ਦੀਪਕ ਕੁਮਾਰ।
ਦੀਪਕ ਕੁਮਾਰ ਜੀ। ਅੱਛਾ, ਕਿੰਨਾ ਕੁ ਗੱਡੀਆਂ ਕੱਢਦੇ ਆ ਰੋਜ਼ ਇੱਥੋਂ?
ਬਸ ਇਹੋ ਹੀ।
ਇੱਕੋ ਹੀ ਗੱਡੀ ਕੱਢਦੇ ਆ? ਕਿੱਥੇ ਕਿੱਥੇ?
ਦੂਜੇ ਤੀਜੇ।
ਕਿੱਥੇ ਕਿੱਥੇ ਪਨੀਰ ਦੇਣਾ ਇਹ?
ਹਾਂਜੀ।
ਕਿੱਥੇ ਕਿੱਥੇ ਦੇਣਾ ਜਾ ਕੇ?
ਇਹ ਸਰ ਇੱਕ ਤੇ ਹਰਿਆਣੇ ਭੁੰਗਾ ਹੀ ਦੇਣਾ।
ਹਰਿਆਣੇ ਭੁੰਗੇ ਹੀ ਦੇਣਾ, ਅੱਗੇ ਨਹੀਂ ਜਾਣਾ ਕਿਤੇ?
ਜਲੰਧਰ ਦੇਣਾ।
ਜਲੰਧਰ ਦੇਣਾ। ਅੱਛਾ, ਕਿਸ ਰੇਟ ਤੇ ਪਨੀਰ ਵੇਚਣਾ ਇਹ, ਕਿਸ ਰੇਟ ਤੇ ਦੇਣਾ? ਅਸਲ ਸਹੀ ਦੱਸਣਾ ਮੈਨੂੰ।
250।
250 ਰੁਪਏ। ਅੱਛਾ, ਚਲੋ, 250 ਰੁਪਏ। ਪਨੀਰ ਦੇ ਸੈਂਪਲ ਲਓ, ਪਨੀਰ ਦੇਖੀਏ ਇੱਕ ਮਿੰਟ।
ਆਈਸ ਲਾਈ ਨਾ।
ਕੋਈ ਨਹੀਂ, ਕੋਈ ਸਿੰਦਾ ਜਿਹਾ ਵੀ ਹੁੰਦਾ। ਆਹ ਕੀ ਹੈ ਪੇਟੀ ਜਿਹੀ?
ਨਹੀਂ, ਇਹ ਕੰਡਾ ਸਰ, ਕੰਡਾ।
ਕੰਡਾ ਆ?
ਹਾਂ।
ਇਹਨੂੰ ਜਰਾ ਉੱਪਰ ਚੱਲ ਜਾ, ਖੋਲ ਦੇ ਸਾਰੇ ਡਰਮ। 250 ਰੁਪਏ ਪਨੀਰ ਨਹੀਂ ਦੇਣਾ ਇਹ। ਤੁਹਾਡੇ ਤੋਂ 250 ਨਹੀਂ ਲੈ ਸਕਦੇ। ਕੋਈ ਗੱਲ ਨਹੀਂ। ਪਨੀਰ ਦੇ ਦੋ ਤਿੰਨ ਲਓ ਅਲੱਗ ਅਲੱਗ ਥੋੜ੍ਹੇ ਜਿਹੇ।
ਚਲੋ, ਉੱਪਰ ਹੋ ਜਾਂਦੀ ਤੇ।
ਵੇਖਿਓ ਸਰ, ਡਿੱਗਣਾ, ਧਿਆਨ ਨਾਲ।
ਇੱਕ ਇੱਕ ਚ ਕਿੰਨੀਆਂ ਰੱਖੀਆਂ?
10-10।
ਇੱਕ ਇੱਕ ਚ 10-10। ਆ ਜਾਓ ਇੱਧਰ, ਆ ਜਾਓ ਸ਼ਰਮਾ ਜੀ, ਮੇਰੇ ਲਾਗੇ ਆ ਜਾਓ। ਇਹਨੂੰ ਖੋਲੋ। ਆ ਜਾਓ ਯਾਰ, ਠੰਡ ਲੱਗਦੀ ਜ਼ਿਆਦਾ। ਬਰਫ਼ ਪਾਈ। ਇਹ ਬਰਫ਼ ਕਿੱਥੋਂ ਲਈ ਆ?
ਹਾਂਜੀ, ਆਪਣੇ ਘਰ।
ਕਾਰਖਾਨਾ ਵੀ ਹੈ ਬਰਫ਼ ਦਾ?
ਹਾਂਜੀ।
ਉਹਦਾ ਤੁਹਾਨੂੰ ਪਤਾ ਵੀ ਇਹ ਬਰਫ਼ ਜਿਹੜੀ ਆ, ਹਾਂਜੀ, ਇਹ ਆਪਾਂ ਉਹ ਪੈਕਟ ਤਾਂ ਰੱਖ ਸਕਦੇ ਆ ਵੀ ਉਹਦੇ ਵਿੱਚ ਨਹੀਂ ਜਾਊਗੀ ਬਰਫ਼, ਕਿਉਂਕਿ ਬਰਫ਼ ਖਾਣ ਵਾਲੀ ਨਹੀਂ ਹੁੰਦੀ।
ਹਾਂਜੀ।
ਖਾਣ ਵਾਲੀ ਹੁੰਦੀ ਹੈ?
ਹਾਂਜੀ।
ਖਾਣ ਵਾਲੀ ਹੁੰਦੀ ਬਰਫ਼, ਸਿੱਧੀ ਪਾ ਸਕਦੇ ਹੋ? ਤੁਹਾਡੇ ਜਿਹੜੇ ਇਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਬਣਾਉਂਦੇ ਆ।
ਸਰ, ਇਸ
ਵਾਹ, ਚਲੋ, ਇੱਕ ਲਓ ਸੈਂਪਲ।
ਹਾਂਜੀ, ਹਾਂਜੀ, ਲੱਗੀ।
ਐਦਾਂ ਕਰੋ, ਜਿਹੜਾ ਜਿਹੜਾ ਮੈਂ ਕੱਢਦਾ, ਇਹ ਚੋਂ ਲਓ ਸੈਂਪਲ।
ਹਾਂਜੀ।
ਆਹਨੂੰ ਛੱਡ ਦਿਓ।
ਠੀਕ ਹੈ।
ਤੇ ਅੱਠ ਇਹ ਆ, 4 ਕੁਇੰਟਲ ਪਨੀਰ ਤਾਂ ਇਹਨਾਂ 'ਚ ਹੀ ਹੈਗਾ, 4 ਤੋਂ ਉੱਪਰ ਹੀ ਆ। ਬਾਕੀ ਜਿਹੜਾ ਉਹ ਪੈਕਡ ਆ, ਉਹ ਅਲੱਗ ਆ।
دیکھو، ایہہ پنیر جیہڑا نا، جیہڑا پنیر اسیں جیہدی پنیر دی بھال چ ہوندے پئے، ایدھروں آؤندا اے ساڈے، ایہہ اوہی گڈیاں۔ اچھا۔ ایہہ پنیر جیہڑا کافی بلک وچ آؤندا اے۔ تے پتہ نہیں ایہناں کول ملک بہت زیادہ پروڈیوس ہوندا۔ آؤندا ایدھروں ای آ۔ اچھا۔ اور گڈیاں کافی آؤندیاں، اک نہیں آؤندیاں۔ ایہہ دیکھو گے تسیں، ایہدے وچ آہ جیہڑا اٹھ ایہہ جیہڑے باکسز ہیگے آ، ڈبے۔ تے ایہہ کہندا وی 10 آ، پر مینوں ایہہ 10 نہیں، مینوں 10 توں زیادہ لگدے۔
اچھا جی۔
10 نہیں ہیگے۔ اک 5، 5.5 کلو دا ایہہ کہندا، جیہڑا اوہ پنیر دا اک، اوہ دیکھی نا تھپی جیہی بنائی ہوئی۔ ایداں ای بناؤندے آ، پتلے جیہے کپڑے چ رکھدے آ۔ ایہہ برف فیکٹری دی آ جیہڑی وچ پائی آ۔ ہاں۔ یا تاں ہووے نا ایداں، چلو آہ پولیتھین ایہدے وچ نہیں جاؤگا، پر اوہدے وچ جا سکدا۔ اوہ ان ہائیجینک حالاتاں چ برف آ، وی ہائیجین دا تاں خیال ہے نہیں نا۔ ہاں۔ ایہہ سپلائی کہہ رہیا وی جلندھر تک وی جانی آ، ٹانڈا جانی آ، تے ایتھے وی جانی آ، بھونگا ہریانہ کہہ رہیا بندہ جیہڑا لے کے آیا۔ تے سن لیا تسیں کتھے بناؤندے آ، سارا ایڈریس دس تا۔ اسیں سیمپل لواں گے، میں چار کڈھ لئے، چار سیمپل پنیر دے لواں گے اڈ اڈ جگہ توں۔
ٹھیک اے۔
سارے ٹیسٹ واسطے بھیجاں گے۔ اور میری نظر چ جیہڑا اوہ پنیر جیہڑا شکی آ، تاں ای سیمپل لیندے آں۔ ایہہ برف آ، ایہہ تہاڈی فیکٹری دی برف اے، فیکٹری دی برف اے نا۔ فیکٹری دی جیہڑی برف آ، اوہ ضروری ایداں نہیں ہیگی وی اوہ تسیں ڈائریکٹ کھان لئی ورتو، کیونکہ تسیں بڑے کپڑے چ لپیٹا ہویا پنیر اے۔ ایہہ ہائیجین دا خیال نہیں تسیں رکھیا، ٹھیک اے؟ کیونکہ جیہڑا اوہ پیکڈ پنیر اے، اوہنوں ٹھنڈا رکھن لئی، اوہدا ٹیمپریچر مینٹین کرن لئی تاں ٹھیک اے، تاں کہ جیہڑا برف والا پانی آ یا اوہدے وچ نہ سمائے، وچ نہ جاوے، کیونکہ اوہ نہیں ٹھیک ہیگا پانی برف۔ اوہ برف جیہڑی کدی دیکھی فیکٹریاں چ بندی؟ اوہ کھان لئی پرپز لئی نہیں دیندے اوہ، اوہ چلنگ پرپز لئی آ۔ اور چلنگ دا مطلب ایہہ ہوندا وی چیز دے اوہدے جیہڑی چیز نوں ٹھنڈا کرنا نا، اوہدے چوں ڈائریکٹلی نہ جاوے۔ تسیں سدھا ای وچ رکھے ہوئے آ تے کپڑا تاں روک نہیں سکدا اوہنوں، برف نوں۔ اوہ برف والی چیز جے اوہدے چ بیکٹیریا آ کوئی ہیگا آ، ہے نا، اوہ چیز اوہ چ جاؤگی پنیر دے۔ اس کر کے اوہ اس پرپز لئی نہیں ہیگی۔ تسیں یا تاں اوہنوں ہووے نا، جداں اوہ پیکنگ تہاڈی آ، پولیتھین یا جیہڑی وی باہر ریپر آ، وچ اوہدے نہیں جا سکدا پانی یا کچھ چیز، ایہہ تہاڈی جاندی اے۔
ٹھیک اے سر۔
ایہہ ਧਿਆਨ رکھو۔ اوکے۔ پر ٹیمپریچر تاں مینٹین کرنا، پر نال دے نال اوہنوں پنیر نوں آپاں ہائیجین دا وی خیال رکھنا وی بیکٹیریا نہ اوہدے چ چل جان، کھا کے بیمار ای نہ ہو جان لوکی۔ جیہڑا تسیں کہیا وی اک چ 10 تہاڈیاں اوہ آ جیہڑے پیکنگ ہیگیاں، ہے نا، پنیر دیاں۔
بالکل سر۔
اور تسیں ایہہ کہیا وی 5 توں 5.5 کلو پنیر اک چ ہیگا، ہے نا؟ ٹھیک اے نا؟ میں من کے چلدا 55 کلو تہاڈے اک ڈبے چ پنیر ہیگا۔
ہیگا۔
ڈبے کنے آ؟ اٹھ۔
ہاں جی۔
ٹھیک اے۔ اوہدا مطلب ایہہ اے وی 8 ਛਿਕਾ 48، لگ بھگ تہاڈا 4.75 کوئنٹل، 4.5 کوئنٹل توں اپر پنیر اے جیہڑا ڈبیاں چ۔
حساب ٹھیک کر لو اپنا ذرا۔
نہیں، نہیں، حساب سر۔
نہیں، اوداں تاں تسیں تردے نہیں۔ ایہہ تاں ہے نہیں وی اوداں ای لٹ دا مال آ وی تہانوں پتا ای نہیں ہیگا۔ یار، چیز دا دسو وی اینے کوئنٹل میرا ਮਾਲ ہے، تہاڈے کول پتا ہونا چاہیدا۔
سر۔
اگلی گل، اوہنے پراپر ہونا چاہیدا، تہانوں پتا ہونا چاہیدا ਮੇਰੇ ਕੋਲ 4 ਕੁਇੰਟਲ 80 ਕਿਲੋ, 3 ਕੁਇੰਟਲ 85 ਕਿਲੋ ਪਨੀਰ ਹੈ۔ کیوں نہیں پتا ہونا چاہیدا؟ ਲਗਭਗ ਦੱਸੋ ਨਾ ਥੋੜ੍ਹਾ ਬਹੁਤ۔ ਅੱਛਾ, ਚਲੋ, ਮਾਲਕ ਨਹੀਂ ਦੱਸਦੇ, ਤੁਸੀਂ ਤਾਂ ਇਸ ਵੇਲੇ ਤੁਸੀਂ ਸਾਡੇ ਲਈ ਮਾਲਕ ਹੋ।
ਨਹੀਂ ਸਰ।
ਅੱਛਾ, ہن میں اک ਗੱਲ تہاڈے توں ਜਾਣਕਾਰੀ ਚਾਹੁੰਦਾ।
ہاں جی سر۔
کیونکہ تسیں ਸਾਡੇ ਕੋਲ ਆਏ ਆ، ਜਿਹੜਾ ਪਨੀਰ ਹੈ, ਆਪਾਂ ਨੂੰ ਖਰਚਾ ਪੈਣਾ ਨਾ ਇੱਥੇ, ਗੱਡੀ ਦਾ ਪੈਣਾ ਨਾ, ਤੁਹਾਨੂੰ ਵੀ ਤਨਖਾਹ ਦੇਣੀ ਆ ਨਾ।
ہاں جی۔
ਮੇਰਾ ਮੰਨਣਾ ਆ ਵੀ ਇਹ 200 ਰੁਪਏ ਤੋਂ ਘੱਟ ਪਨੀਰ ਉੱਥੇ ਪਿਆ ਹੋਊਗਾ ਤਾਂ ਜਾ ਕੇ, ਕਿਉਂਕਿ 250 ਤਾਂ ਤੁਸੀਂ ਵੇਚਣਾ, ਜਲੰਧਰ ਲਈ ਤੇਲ ਵੀ ਫੂਕਣਾ ਐਡੀ ਗੱਡੀ ਦਾ, ਤੁਹਾਡੀ ਵੀ ਤਨਖਾਹ ਕੱਢੂਗੇ, ਉਹਨਾਂ ਨੇ ਵੀ ਹੋਰ ਖਰਚੇ ਵਰਚੇ ਕੱਢਣੇ ਈ ਆ ਨਾ ਸਾਰੇ। ਉਹ ਖਰਚੇ ਵਰਚੇ ਕੱਢ ਕੇ 175, 200 ਦੇ ਆਸ-ਪਾਸ ਪਨੀਰ ਪਵੇ ਤਾਂ ਤੁਸੀਂ ਕੰਮ ਧੰਦਾ ਕਰ ਸਕਦੇ, ਨਹੀਂ ਤਾਂ ਕੱਲ੍ਹ ਨੂੰ ਬੰਦ ਹੋ ਜਾਣਾ ਜੇ ਪ੍ਰੋਫਿਟ ਈ ਨਾ ਹੋਵੇ ਉਹਦੇ ਵਿੱਚੋਂ। ਤੇ ਅਸੀਂ ਸ਼ਰਮਾ ਜੀ ਦੇਖੋ, ਅੱਜ ਅਸੀਂ ਨੌਲੇਜ ਦੀ ਲੈਣਾ ਤੁਹਾਡੇ ਤੋਂ, ਗਿਆਨ ਲੈਣਾ ਪੂਰਾ।
ਮੈਨੂੰ ਸਰ ਆਪ ਨੌਲੇਜ ਹੈ, ਮੈਂ ਤੁਹਾਨੂੰ ਕੀ ਦੇਣਾ।
ਨਹੀਂ, ਨਹੀਂ, ਨਹੀਂ। ਥੋੜ੍ਹਾ ਜਿਹਾ ਇਹ ਦੱਸ ਦਿਓ ਵੀ ਜਿਹੜਾ ਪਨੀਰ ਆ, ਉਹ ਕਿੰਨੇ ਲੀਟਰ ਜਿਹੜੇ ਦੁੱਧ ਚੋਂ ਬਣਦਾ? ਤਜਰਬਾ ਕਰਕੇ ਮੈਂ ਵੀ ਦੇਖਣਾ, ਜਾਂ ਮੈਂ ਦੇਖਿਆ ਵੀ ਆ ਖੈਰ।
ਲਗਭਗ 5 ਕਿਲੋ ਬਣਦਾ ਈ ਹੈ।
1 ਕਿਲੋ ਬਣਦਾ। ਤੇ ਜਿਹੜਾ ਦੁੱਧ ਚੁਆਵਾਂ ਆ, ਚੁਆਵਾਂ ਦੁੱਧ ਹੈ, ਉਹ ਕਿੰਨੇ ਰੇਟ ਤੇ ਮਿਲਦਾ? ਸਹੀ ਦੱਸਣਾ, ਚੁਆਵਾਂ ਦੁੱਧ, ਅਸੀਂ ਵੀ ਪਿੰਡਾਂ ਚੋਂ ਲੈਂਦੇ ਦੁੱਧ। ਇਸ ਵੇਲੇ ਅੱਜ ਦੀ ਡੇਟ 'ਚ ਜਿਹੜਾ ਚੁਆਵਾਂ ਦੁੱਧ ਹੈ, ਉਹ ਕਿੰਨੇ ਨੂੰ ਲੀਟਰ ਮਿਲਦਾ? ਮੈਂ ਬੋਲਾਂ? ਨਹੀਂ, ਜੇ ਕੋਈ ਭੁਲੇਖਾ ਲੱਗਦਾ।
ਨਹੀਂ، ਨਹੀਂ, ਭੁਲੇਖਾ ਤਾਂ ਨਹੀਂ, ਚਲੋ।
ਕਿੰਨੇ? ਚਲੋ ਦੱਸੋ ਕਿੰਨੇ ਨੂੰ?
55, 60, 60 ਤੇ ਆਈ ਹੈ ਜੀ।
ਹਾਂ, ਹੁਣ ਮੈਂ ਹਿਸਾਬ ਮੈਥ ਦੱਸਦਾ, ਗਣਿਤ ਤੁਹਾਡਾ ਵੀ ਖਰਾ ਹੈ, ਅੱਜ ਥੋੜ੍ਹਾ ਮਾੜਾ ਹੋ ਗਿਆ। ਮੈਂ ਤੁਹਾਨੂੰ ਇਹ ਦੱਸਦਾ, 55 ਤੋਂ 60 ਰੁਪਏ ਸ਼ਰਮਾ ਜੀ ਤੁਹਾਡਾ ਲੀਟਰ ਦੁੱਧ ਹੈ। 5 ਲੀਟਰ ਦੁੱਧ ਨਾਲ 1 ਕਿਲੋ ਪਨੀਰ ਬਣਦਾ, ٹھیک ਹੈ ਜੀ। ਇਹਦਾ ਮਤਲਬ ਆ ਵੀ 60 ਰੁਪਏ ਜੇ ਦੁੱਧ, ਚੁਆਵਾਂ ਦੁੱਧ 60 ਤੋਂ ਘੱਟ ਨਹੀਂ ਦੇ ਸਕਦਾ ਕੋਈ, ਮੈਨੂੰ ਵੀ ਪਤਾ। ਉਹ ਸੇਵਾ ਕਰਨ ਵਾਲੇ ਅਲੱਗ ਹੁੰਦੇ ਜਿਹੜੇ ਬੰਦੇ। ਸੋ ਉਹ 60 ਰੁਪਏ ਦਾ ਜੇ ਲਾਈਏ ਤਾਂ ਸ਼ਰਮਾ ਜੀ ਦੇ ਮੁਤਾਬਕ, ਸ਼ਰਮਾ ਜੀ ਤੁਹਾਡੇ ਮੁਤਾਬਕ, ਹੁਣ ਗਲਤੀ ਨਾ ਬਾਰ-ਬਾਰ ਕਰੀ ਜਾਓ ਹਰ ਵਾਰ, ਤੁਸੀਂ ਦੱਸੋ ਜੇ 5 ਲੀਟਰ ਦੁੱਧ ਨਾਲ, 5 ਲੀਟਰ ਦੁੱਧ ਕਿੰਨੇ ਦਾ ਆਊਗਾ ਚੁਆਵਾਂ ਦੁੱਧ?
60 ਨਾਲ।
ਨਹੀਂ, ਨਹੀਂ।
ਥੋੜ੍ਹਾ ਈ ਆਉਣਾ।
ਨਹੀਂ, ਦੱਸੋ ਨਾ ਗੁਣਾ ਕਰਕੇ।
300 ਈ ਆਉਣਾ ਸਰ।
300 ਰੁਪਏ। 300 ਰੁਪਏ ਦਾ ਜਿਹੜਾ ਦੁੱਧ ਆਇਆ, ਉਹ ਚੋਂ ਕਿਲੋ ਪਨੀਰ ਕੱਢਿਆ ਤੇ 200 ਰੁਪਏ ਦਾ ਕਿੱਦਾਂ? ਮੈਂ 250 ਤਾਂ ਤੁਸੀਂ ਦੇਣਾ ਨਾ, ਤੇ ਉਹ ਚੋਂ ਪ੍ਰੋਫਿਟ ਵੀ ਤਾਂ ਕੱਢੋਗੇ, ਖਰਚੇ ਵੀ ਕੱਢੋਗੇ, ਤਾਂ ਉਹ ਤੁਹਾਨੂੰ 150, 200 ਦੇ ਆਸ-ਪਾਸ ਪਊਗਾ, ਤਾਂ ਹੀ ਜਾ ਕੇ ਤੁਸੀਂ ਬਿਜ਼ਨਸ ਧੰਦਾ ਹੋ ਹੀ ਨਹੀਂ ਸਕਦਾ, ਨਹੀਂ ਤਾਂ ਬੰਦ ਹੋ ਜਾਊਗਾ। ਤੁਸੀਂ ਮੈਨੂੰ ਹੁਣ ਦੱਸੋ ਵੀ ਕਿੱਦਾਂ ਪੁੱਗ ਸਕਦਾ ਪਨੀਰ ਤੁਹਾਨੂੰ? ਇਹ ਚੀਜ਼ ਮੈਂ ਜਾਣਕਾਰੀ ਚਾਹੁੰਦਾ, ਮੇਰੇ ਹੋਰ ਵੀ ਭਰਾਵਾਂ ਨੂੰ, ਮੈਂ ਪੰਜਾਬੀਆਂ ਨੂੰ ਜਾਂ ਜਿੱਥੇ ਵੀ ਜਾਣਕਾਰੀ ਦੇਣੀ ਚਾਹੁੰਦਾ। ਮਤਲਬ ਤੁਹਾਡੇ ਮੁਤਾਬਕ 300 ਦੇ ਆਸ-ਪਾਸ ਕਿਲੋ ਪਨੀਰ ਬਣਦਾ ਆ, ਤੁਸੀਂ ਕਿੱਦਾਂ ਦੇ ਦਿੰਦੇ 250 ਨੂੰ, ਜਦ ਕਿ ਤੁਹਾਡੇ ਖਰਚੇ ਵੀ ਬਹੁਤ ਹੋਣੇ ਆ? ਅੱਜ ਥੋੜ੍ਹਾ ਜਿਹਾ ਦੱਸੋ ਨਾ। ਨਹੀਂ, ਆਪਾਂ ਨਹੀਂ, ਧੱਕਾ ਨਹੀਂ, ਧੱਕਾ ਨਾ ਕਰੋ।
ਸਰ, 65 ਦਾ, 60 ਦਾ ਫਰਕ ਪਏਗਾ ਸਰ, ਹੋਰ ਕੀ ਪਏਗਾ?
کی فرق پئے گا؟
فیٹ فیر گھٹاؤن گے، فیر کی فرق پئے گا؟ ایہو فرق پئے گا۔
ایہدا مطلب آ وی جیہڑا چوآواں ددھ آ، اوہدے چوں کم دی چیز آپاں پہلاں کڈھ لئی آ۔
سر، میں تاں تہانوں دسیا کہ میں تے سیل ای کرن والا، مینوں اینی نالج نہیں ہیگی۔ میں
نالج سب کچھ ہیگی آ، اج نادان بن گئے آپاں، بننا وی پینا۔ لوکاں نوں ایہہ اک بڑی لائیو سارا کچھ دکھایا۔ لوکاں لئی اک سندیش ہے ساڈے سارے جیہڑے پنیر کھان دے شوقین ہے، ویاہاں چ جاں فنکشناں چ جیہڑا پا کے پلیٹاں چ کھاندے۔ اور میں اک چیز کہنی چاہندا، بہت ریئر ہے کوئی بندہ جیہڑا ایہہ پنیر 200 روپے والا جیہڑا جاں 250 روپے والا، 200 روپے ای کہوں گا، اوہ پنیر گھرے لے کے اپنے پنجاں بچیاں لئی، فیملی ممبر لئی لے کے جاندا۔ نہیں، ایہہ اوتھے ای جانا جتھے بہت 200، 500، 1000 بندے the function ہونا، اوتھے ایہہ چلنا اے۔ اور اوتھے جیہڑا پلیٹاں چ پا کے لوکی پنیر کھانا کتے وی، اوہ دیکھ لین وی کڈا کو معیاری پنیر اے ایہہ۔ میں اوہناں نوں کہنا چاہندا، سندیش دینا چاہندا وی پلیز بئی جدوں جیہڑی چیز معیاری نہیں ہیگی تے تسیں پلیز نہ کھاؤ۔ ہور چیزاں تھوڑیاں ہیگیاں کھان نوں، مطلب کم سے کم اوہ چیز ہووے۔ تسیں پنیر سمجھ کے کھا رہے ہو نا، پر تہانوں لگ رہیا پنیر تاں اس معیار دا ہے ای نہیں گا۔ ایہہ پنیر اوہی ورتدے آ زیادہ جنہاں نوں لگدا وی سستے بھا چ ملوگا تہانوں۔ میں لوکاں نوں کہنا چاہندا وی تہانوں لسٹ دیندا نا حلوائی، اوہ بہتر ہے۔ تسیں کہو وی پنیر اسیں دیاں گے تینوں، اسیں لیا کے سامان دیاں گے۔ ایہہ جیہڑا جے اوہدے تے سٹ دیندے آ تسیں وی توں ای پنیر لیاؤنا، توں ای سارا سامان خریدنا، اسیں تاں تینوں اکا مکا دے دینا، اکا پکا۔ ایہہ جیہڑا اکا پکا لے ڈبوگا تہانوں۔ ایہناں تے نہ سٹو کیٹرنگ والیاں تے۔ ایہناں نے بہت گھاٹا معیاری پنیر، اپنے مارجن دی خاطر ایہناں نے پنیر جیہڑا ایداں دا جیہڑا بالکل سب سٹینڈرڈ آ، اوہ خریدوگے۔ ایہہ اس کر کے کہندے آ وی تسیں، میں بار بار کہندا وی حلوائی نوں، کیٹرنگ والے کیٹرر نوں تسیں کہو وی توں سانوں لسٹ دے، اسیں سامان تینوں آپ دیواں گے۔ تسیں لؤ گے تاں ودھیا ای لؤ گے، خریدو گے، اپنے گھر اپنے رشتے داراں نے کھانا ہوندا۔ سو ایہہ جیہڑا، ایہہ بار بار میں کہندا وی ایہہ جیہڑا کیٹرر آ، پانی وی جیہڑا، اوہ پانی جیہدے تے میں ذکر کیتا سی وی جیہڑا مینوں پتا لگا اوہدے وچ، پانی ਦੇ وچ اک بندے دا کہندے 2000 پیٹی جیہڑی اوہدی روز وکدی آ، 2000 پیٹی۔ اور مینوں پتا لگا کہندے جی 22 روپے پیٹی مگر اوہنوں مارجن ہے۔ جس بندے نوں یار 44-40 ہزار روپیہ روز اک پانی توں ای بچن لگ پئے تے مہینے دا دھندا ہووے، کئی واری ودھ وی ہونا۔ سو ایہہ چیزاں شک تاں پیدا کردیاں ای آ۔ اور اوہ جیہڑا پانی تے کوئی معیار ای نہیں ہیگا، کوئی ایکسپائری نہیں ہیگا، جیہڑا 200 روپے والا کلو پنیر ہے، جیہڑا 35 روپے والا انار دا جوس پیندے آ، تسیں پلیز ذرا سوچو یار، اپنے گھرے تجربہ کر کے دیکھو۔ کل ملا کے ایہہ وی جے شدھ چیزاں کھانیاں نا، تے گھر ای مترو بنایا کرو پنیر پنور، گھر ای کڈھ لیا کرو۔ گھر دا ای فوڈ سب توں ودھیا ہے۔ اودھر نوں ترنا پینا جے جیندے وسدے رہنا، تندرست نیانے رکھنے تاں۔